ਗੱਡੀ ਦੇਖੋ ਤੁਸੀਂ, ਪ੍ਰੀਤ ਆ ਦਿਖਾਓ ਬਾਈ ਸਾਰੀ ਗੱਡੀ, ਪੂਰੀ ਘੈਂਟ ਗੱਡੀ ਹੈ, 7 ਮਾਡਲ ਹੈ। ਗੱਡੀ ਚੈੱਕ ਕਰੋ ਬਾਈ ਪਹਿਲਾਂ, ਪ੍ਰੀਤ ਅੰਦਰੋਂ ਦਿਖਾ ਮਾੜੀ ਯਾਰ, ਦੇਖ ਗੱਡੀ ਪੂਰੀ ਸਿਰਾ ਬਾਈ, 7 ਮਾਡਲ। ਦੋਸਤੋ ਆ ਸਵਿਫਟ ਗੱਡੀ ਦੇਖੋ ਤੁਸੀਂ, ਪ੍ਰੀਤ ਆ ਦਿਖਾਓ ਬਾਈ ਸਾਰੀ ਗੱਡੀ, ਪੂਰੀ ਘੈਂਟ ਗੱਡੀ ਹੈ, 7 ਮਾਡਲ ਹੈ। ਗੱਡੀ ਚੈੱਕ ਕਰੋ ਬਾਈ ਪਹਿਲਾਂ, ਪ੍ਰੀਤ ਅੰਦਰੋਂ ਦਿਖਾ ਮਾੜੀ ਯਾਰ, ਦੇਖ ਗੱਡੀ ਪੂਰੀ ਸਿਰਾ ਬਾਈ, 7 ਮਾਡਲ ਹੈ, 28 ਤੱਕ ਪਾਸਿੰਗ ਹੈ ਬਾਈ ਗੱਡੀ ਦੀ, 2028 ਤੱਕ ਪਾਸਿੰਗ ਹੈ। ਤੇ ਦੇਖੋ ਪਹਿਲਾਂ ਪ੍ਰੀਤ ਇਧਰੋਂ ਟਾਇਰ ਟੂਰ ਵੀ ਦਿਖਾ। ਪੰਜਾਬ ਨੰਬਰ ਹੈ ਬਾਈ ਜੀ, ਪੰਜਾਬ ਨੰਬਰ ਹੈ PB 13, ਠੀਕ ਹੈ ਜੀ, B 1985। ਉਤੋਂ ਦੀ ਗੇੜਾ ਦਵਾ ਕੇ ਲਿਆ ਸਾਰੀ ਗੱਡੀ ਦੇ। ਆ ਪਹਿਲਾਂ ਚੈੱਕ ਕਰੋ ਬਾਈ ਸਾਰੀ ਗੱਡੀ A to Z, ਜਮਾਂ ਹੀ ਸਸਤੇ ਭਾਅ ਦੀ ਹੈ ਬਾਈ। ਇੰਜਨ ਗੇਅਰ ਦੀ ਓਕੇ ਹੈ ਬਾਈ, ਇੰਜਨ ਗੇਅਰ 'ਚ ਕੋਈ ਨੁਕਸ ਨਹੀਂ ਬਾਈ। ਤੇ ਬਾਈ ਨੂੰ ਪ੍ਰਾਈਜ਼ ਪੁੱਛਦਾਗਾ, ਤੇ ਕਿੰਨੇ ਦੇ ਆਖਿਆ ਬਾਈ ਨੇ ਆਪਾਂ ਨੂੰ? ਉਧਰ ਦੀ ਗੱਡੀ ਦਿਖਾ ਕੇ ਲਿਆ ਤੇ ਨਾਲੇ ਬਾਈ ਨੂੰ ਹਾਕ ਮਾਰ ਕੇ ਪੁੱਛ ਲੈ, ਇੰਨੀ ਵੀਡੀਓ ਆਪਾਂ ਐਡਿਟ ਕਰ ਦਿਆਂਗੇ। ਦੇਖੋ ਬਾਈ ਸਾਰੀ, ਦੇਖੋ ਬਾਈ ਗੱਡੀ, ਗੱਡੀ ਪੂਰੀ ਜੈਨੂਅਨ ਪਈ ਹੈ ਬਾਈ ਸਾਰੀ A to Z। Swift car, Punjab number, 7 model, 28 ਤੱਕ ਪਾਸਿੰਗ ਹੈ ਬਾਈ। ਤੇ 1 ਲੱਖ ਕੁੱਲ 20,000 ਬਾਈ, ਬਾਈ ਮੌਕੇ ਤੇ ਘਟਾ ਦੂਗਾ। ਤੇ ਪੈਟਰੋਲ ਪੰਪ ਦੇ ਸਾਹਮਣੇ ਬਾਈ ਦੀ ਵਰਕਸ਼ਾਪ ਹੈ, ਠੀਕ ਹੈ ਜੀ, ਕਾਕੂ ਦੀ ਬਾਈ ਦੀ, ਤੇ ਆ ਕੇ ਖਰੀਦ ਸਕਦੇ ਹੋ। ਨੰਬਰ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਤੇ ਬਾਕੀ ਤੁਹਾਨੂੰ ਨੰਬਰ ਦੱਸੀ ਬਾਈ, ਉਹ ਮਾੜਾ ਜਿਹਾ ਇੱਥੋਂ ਹੀ ਦੱਸ ਦੇ। 88476 ਜੀ, 88423। ਹਾਂਜੀ, ਸਕਰੀਨ ਤੇ ਵੀ ਲਾ ਦਾਂਗੇ ਨੰਬਰ। ਗੱਡੀ ਸਾਰੀ ਤੁਸੀਂ ਦੇਖ ਲਈ ਹੈ, ਤਾਂ ਕਮੈਂਟ, ਲਾਈਕ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਹੋਰ ਵੀ ਬਾਈ ਘਟਾ ਦੂਗਾ ਮੌਕੇ ਤੇ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਆ ਕੇ ਖਰੀਦ ਸਕਦੇ ਹੋ। ਪੰਜਾਬ ਨੰਬਰ ਗੱਡੀ ਹੈ, ਬਹੁਤ ਵਧੀਆ ਗੱਡੀ ਹੈ। ਧੰਨਵਾਦ ਜੀ।